ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਇਹਨਾਂ ਦੁਪੱਟਿਆਂ ਦਾ ਬਹੁਤ ਅੱਛਾ ਰਿਸਪੌਂਸ ਆਇਆ ਸੀ, ਬਟ ਹੁਣ ਆਪਾਂ ਇਹਨਾਂ ਦੀਆਂ ਸ਼ਰਟਾਂ ਵੀ ਤਿਆਰ ਕਰ ਦਿੱਤੀਆਂ ਨੇ। ਸ਼ਰਟ ਦੇ ਨਾਲ ਤੁਸੀਂ ਪਲੇਨ ਸਲਵਾਰ ਲੈ ਸਕਦੇ ਹੋ। ਇਹ ਫੈਬਰਿਕ ਸੇਮ ਹੀ ਰਹੂਗਾ, ਚਾਹੇ ਤੁਸੀਂ ਇਹਦੀ ਦੁਪੱਟਾ ਬਣਾ ਲਓ, ਕਿਉਂਕਿ ਬਹੁਤ ਸੋਹਣਾ ਫੈਬਰਿਕ ਹੈ, ਦੁਪੱਟੇ ਦੇ ਵੀ ਕੰਮ ਆਏਗਾ। ਸੋ ਅੱਜ ਪ੍ਰਿੰਟਡ ਲਵਰਸ ਦੇ ਵਾਸਤੇ, ਜਿਨ੍ਹਾਂ ਨੂੰ ਪ੍ਰਿੰਟ ਸੂਟ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ ਜਾਂ ਫਿਰ ਜਿਨ੍ਹਾਂ ਨੇ ਕੋਟ ਸੈੱਟ ਬਣਾਉਣੇ ਹੁੰਦੇ ਨੇ, ਫਰੋਕ ਬਣਾਉਣੀਆਂ ਹੁੰਦੀਆਂ ਨੇ, ਸੋ ਅੱਜ ਕਾਫੀ ਤਰ੍ਹਾਂ ਦੇ ਪ੍ਰਿੰਟ ਸੂਟ ਆਪਾਂ ਵਿੱਚ ਐਡ ਕੀਤੇ ਹੋਏ ਨੇ। ਜਿਵੇਂ ਕਰੇਪ ਹੋ ਗਈ, ਇਹ ਸਾਰੇ ਕਰੇਪ ਦੇ ਹੋ ਗਏ ਨੇ, ਕਾਟਨ, ਰਿਓਨ ਕਾਟਨ, chikankari ਦੇ ਵਿੱਚ। ਕਾਫੀ ਲੰਬੀ ਵੀਡੀਓਜ਼ ਹੋ ਜਾਂਦੀਆਂ ਨੇ, ਜਿੰਨੀ ਜ਼ਿਆਦਾ ਵੈਰਾਈਟੀ, ਤੇ ਕੁਝ ਕੁ ਪੀਸ ਆਪਾਂ ਐਡ ਕੀਤੇ ਨੇ ਇਹਦੇ ਵਿੱਚ। ਸੋ ਇਹ ਸਾਰੇ ਕਰੇਪ ਦੇ ਨੇ। ਜੇ ਤੁਸੀਂ ਅਨਾਰਕਲੀ ਫਰੋਕ ਬਣਾਉਣੀ ਚਾਹੁੰਦੇ ਹੋ ਜਾਂ ਚੋਨਾਂ ਵਾਲੀ ਬਣਾਉਣੀ ਚਾਹੁੰਦੇ ਹੋ, ਤਾਂ ਤੁਸੀਂ ਇਸ ਦੇ ਵਿੱਚ ਲੈ ਸਕਦੇ। ਇਹਦੀ ਸ਼ਾਈਨ ਵੀ ਹੁੰਦੀ ਹੈ ਔਰ ਬਹੁਤ ਸੋਹਣੀ ਬਣ ਕੇ ਰੈਡੀ ਹੁੰਦੀ ਹੈ। ਸੋ ਇਹ ਕਾਟਨ ਦੇ ਸੂਟ ਨੇ, ਪ੍ਰਿੰਟ ਬਹੁਤ ਸੋਹਣੇ ਨੇ, ਓਰੀਜਨਲ ਕਾਟਨ ਦੇ ਸੂਟ ਹੋਣਗੇ ਔਰ ਸਤਾਰਾਂ ਸੌ ਪੰਜਾਹ ਦਾ ਫ੍ਰੀ ਸ਼ਿਪਿੰਗ ਦੇ ਵਿੱਚ ਤੁਸੀਂ ਇਹ ਘਰ ਬੈਠੇ ਮੰਗਵਾ ਸਕਦੇ ਹੋ। ਔਰ ਇਹਨਾਂ ਦੀ ਪ੍ਰਿੰਟ ਬਹੁਤ ਸੋਹਣੀ, ਕੱਟ ਪੂਰੀ ਹੋਏਗੀ ਜੀ ਪੰਜ ਮੀਟਰ। ਡਿਜ਼ਾਈਨਰ ਸੂਟ ਤੁਸੀਂ ਇਹਨਾਂ ਨੂੰ ਬਣਾ ਸਕਦੇ ਹੋ, ਲੈਸਾਂ ਲਾ ਕੇ ਬਣਾ ਸਕਦੇ ਹੋ। ਔਰ ਇੱਕ ਸੂਟ ਸਪੈਸ਼ਲ ਕਾਟਨ ਆਈ ਹੈ, ਜਿਹਦੇ ਵਿੱਚ chikankari ਦਾ ਕੰਮ ਕੀਤਾ ਗਿਆ, ਜਿਵੇਂ ਕਿ ਤੁਸੀਂ ਇਹਨਾਂ ਦੀਆਂ ਸ਼ਰਟਾਂ ਬਣਾ ਸਕਦੇ ਹੋ, ਪਰ ਮੀਟਰ ਦੇ ਹਿਸਾਬ ਨਾਲ ਮਿਲ ਜੂਗੀ। ਔਰ ਇਹਦੇ ਵਿੱਚ ਪ੍ਰਿੰਟ ਕੀਤਾ ਹੁੰਦਾ। ਇਹਦੀ ਬਣੀ ਹੋਈ ਸ਼ਰਟ ਬਹੁਤ ਸੋਹਣੀ ਲੱਗਦੀ ਹੈ। ਸ਼ਰਟ ਦੇ ਵਿੱਚ ਤੁਸੀਂ ਕੋਈ ਲੈਸ ਨਹੀਂ ਲਗਾਉਣੀ, ਬਹੁਤ ਹੀ ਸੋਹਣੀ। ਔਰ ਰਿਓਨ ਦੇ ਪ੍ਰਿੰਟ ਵੀ ਬਹੁਤ ਸੋਹਣੇ ਸੋਹਣੇ ਮਿਲ ਜਾਂਦੇ ਨੇ।